ਇਹ ਕੈਂਡੂ ਨਹੀਂ ਕਰਨ ਵਾਸਤੇ ਸਭ ਤੋਂ ਪਹਿਲਾਂ ਜਿਹੜੀ ਸੌਂ ਆ ਸ਼੍ਰੀ ਦਿਆਲ ਸਿੰਘ ਸਰਤਾਬ ਸਿੰਘ ਜੀ ਦੇ ਚਰਨਾਂ ਦੇ ਵਿੱਚ ਖੜਕੜਕਾਂ ਦੇ ਵਿੱਚ ਖਾਈ। ਔਰ ਇਲੈਕਸ਼ਨ ਦੌਰਾਨ ਇਹ ਵਾਅਦਾ ਕੀਤਾ ਗਿਆ ਸੀ ਕਿ ਅਸੀਂ ਸ਼੍ਰੀ ਦਿਆਲ ਸਿੰਘ ਸਰਤਾਬ ਸਿੰਘ ਜੀ ਦੇ ਯਾਰਾਂ ਤੇ ਬਾਬਾ ਸਾਹਿਬ ਡਾਕਟਰ ਭੀਮ ਭੂਰਾਓ ਅੰਬੇਦਕਰ ਜੀ ਦੀ ਵਿਚਾਰਧਾਰਾ ਦੇ ਅਨੁਸਾਰ ਅਸੀਂ ਆਪਣਾ ਇਹ ਰਾਜ ਭਾਗ ਚਲਾਵਾਂਗੇ। ਸਰਕਾਰ ਨੇ ਸਰਕਾਰ ਨੇ ਬੰਦਿਆਂ ਸਾਰ ਸਭ ਤੋਂ ਪਹਿਲਾਂ ਉਹਨਾਂ ਦੇ ਵਿਚਾਰਾਂ ਤੇ ਪੈਰਾ ਦੇਣ ਵਾਸਤੇ ਉਹਨਾਂ ਦੀਆਂ ਜਿਹੜੀਆਂ ਸਖਸ਼ੀਤਾਂ ਨੂੰ ਹਰ ਵੇਲੇ ਆਪਣੀਆਂ ਅੱਖਾਂ ਦੇ ਸਾਹਮਣੇ ਰੱਖਣ ਵਾਸਤੇ ਸਾਰੇ ਦਫ਼ਤਰਾਂ ਦੇ ਵਿੱਚ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਤੇ ਡਾਕਟਰ ਪੀਮਰਾਵ ਅੰਬੇਦਕਰ ਜੀ ਦੀਆਂ ਫੋਟੋ ਜਿਹੜੀਆਂ ਉਹ ਲਾਈਆਂ ਜ਼ਿੰਦਗੀ 'ਚ ਪਹਿਲੀ ਵਾਰੀ ਨਹੀਂ ਤੇ ਤੁਹਾਨੂੰ ਸਭ ਨੂੰ ਪਤਾ ਕਿ ਫੋਟੋ ਜਿਹੜੀਆਂ ਨੇ ਉਹ ਮੌਕੇ ਦੇ ਸੀਐਮ ਮੌਕੇ ਦੇ ਹੋਰ ਅੱਗੇ ਦੇ ਅੱਗੇ ਜੋ ਲਾਣਾ ਬਾਣਾ ਹੁੰਦਾ ਹਮੇਸ਼ਾ ਤੋਂ ਇਹੀ ਹੁੰਦਾ ਆ ਰਿਹਾ ਸਰਕਾਰੀ ਦਫਤਰਾਂ ਦੇ ਵਿੱਚ ਕਦੀ ਵੀ ਅਜੇ ਤੱਕ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਤੇ ਬਾਬਾ ਸਾਹਿਬ ਅੰਬੇਦਕਰ ਦੀ ਫੋਟੋ ਨਹੀਂ ਸੀ ਲੱਗੀ। ਇਸੇ ਦੌਰਾਨ ਹੀ ਜਿਹੜਾ ਪਿਛਲੇ 75 ਸਾਲਾਂ ਦੇ ਵਿੱਚ ਕਦੀ ਵੀ ਜਿਹੜਾ ਸਾਡਾ ਜਿਹੜਾ ਵਕੀਲ ਭਾਈਚਾਰਾ ਆ ਔਰ ਜਿਹੜੇ ਸਾਡੇ ਹਾਈ ਕੋਰਟ ਨੇ ਸੁਪਰੀਮ ਕੋਰਟ ਆ ਉਹਦੇ ਵਿੱਚ ਕਦੀ ਵੀ ਅਹ Dalit ਵਕੀਲ ਨੇ ਜਿਹੜੇ ਉਹਨਾਂ ਨੂੰ ਅਜੇ ਤੱਕ ਰਾਖਵੇਂ ਕਰਨ ਬਾਰੇ ਕਿਸੇ ਨੇ ਸੋਚਿਆ ਤੱਕ ਨਹੀਂ 2017 ਦੀ ਜਦੋਂ ਸਰਕਾਰ ਬਣੀ ਸੀ ਆਮ ਆਦਮੀ ਪਾਰਟੀ ਦੀ ਵਿਰੋਧੀ ਧਿਰ ਨੇ ਅਹ ਹਮੇਸ਼ਾ ਹੀ ਜਿਹੜਾ ਉਹ ਸਦਨ ਦੇ ਵਿੱਚ ਇਹ ਮੁੱਦਾ ਉਠਾ ਕੇ ਰੱਖਿਆ ਹੋਇਆ ਸੀ ਕਿ ਬਈ ਜਿਹੜੇ Dalit ਭਾਈਚਾਰੇ ਦੇ ਅਹ ਵਕੀਲ ਨੇ ਉਹਨਾਂ ਨੂੰ ਸਰਕਾਰੀ ਵਕੀਲ ਉਹਨਾਂ ਨੂੰ ਐਡਵੋਕੇਟ ਜਨਰਲ ਉਹਨਾਂ ਨੂੰ ਡਿਪਟੀ ਐਡਵੋਕੇਟ ਜਨਰਲ ਉਹਦੇ ਵਿੱਚ ਜਿਹੜਾ ਰਾਖਵਾ ਕਰਨ ਮਿਲਣਾ ਚਾਹੀਦਾ 5 ਸਾਲ ਦੇ ਉਹਨਾਂ ਦੇ ਜਿਹੜੇ ਅਹ ਸੰਘਰਸ਼ ਦੇ ਵਿੱਚ ਵੀ ਕਾਂਗਰਸ ਪਾਰਟੀ ਨੇ ਕਿਉਂਕਿ ਇਹ ਦਲਤ ਵਿਰੋਧੀ ਸਾਬਤ ਹੋਈ ਆ ਹਮੇਸ਼ਾ ਹੀ ਔਰ ਕਾਂਗਰਸ ਪਾਰਟੀ ਨੇ ਆਪਣੇ 5 ਸਾਲਾਂ ਦੇ ਵਿੱਚ ਇੱਕ ਵਾਰੀ ਵੀ ਆਵਾਮਦਨੀ ਪਾਰਟੀ ਦਾ ਇਹ ਮੁੱਦਾ ਕੰਸੀਡਰ ਨਹੀਂ ਕੀਤਾ ਕਿ ਦਲਿਤ ਭਾਈਚਾਰੇ ਨੂੰ ਸਰਕਾਰੀ ਦਫਤਰ ਜਿਹੜੇ ਸਾਡੇ ਸਰਕਾਰੀ ਵਕੀਲਾਂ ਦੇ ਵਿੱਚ ਐਡਵੋਕੇਟ ਜਨਰਲ ਜਿਨ੍ਹਾਂ ਨੇ ਵੱਡੇ ਅਹੁਦੇ ਨੇ ਉਹਨਾਂ ਦੇ ਵਿੱਚ ਰੱਖਾ ਕਰਨ ਮਿਲਣਾ ਚਾਹੀਦਾ ਔਰ ਜਦੋਂ ਹੀ ਆਵਾਮਦਨੀ ਪਾਰਟੀ ਦੀ ਸਰਕਾਰ ਬਣਦੀ ਆ ਬਣਦਿਆਂ ਸਾਰ ਇਹਦੇ ਤੇ ਕੰਮ ਕੀਤਾ ਗਿਆ ਔਰ ਜਦੋਂ ਇਹਦਾ ਸਾਰੀ ਰੇਸ਼ੋ ਕੱਢੀ ਸੀ ਆਮ ਆਦਮੀ ਪਾਰਟੀ ਨੇ ਤੇ ਕੋਈ 52 ਦੇ ਕਰੀਬ ਜਿਹੜੇ ਸਰਕਾਰੀ ਵਕੀਲ ਰੱਖਣੇ ਬਣਦੇ ਸੀ 52 ਜਦੋਂ ਅਸਾਮੀਆਂ ਖਾਲੀ ਸੀ ਜਿਨ੍ਹਾਂ ਦੇ ਉੱਤੇ ਆਮ ਆਦਮੀ ਪਾਰਟੀ ਨੇ ਭਰਤੀ ਪ੍ਰਕਿਰਿਆ ਸ਼ੁਰੂ ਕੀਤੀ ਉਹਨਾਂ ਨੇ ਭਰਤੀ ਕੀਤੀ 52 ਦੇ ਵਿੱਚੋਂ 15 ਅਸਾਮੀਆਂ ਫਿਰ ਖਾਲੀ ਰਹਿ ਗਈਆਂ ਜਦੋਂ ਉਹਦੀ ਜਾਂਚ ਪੜਤਾਲ ਕੀਤੀ ਗਈ ਕੋਖ ਕੀਤੀ ਗਈ ਕਿ ਵੀ ਇਹ ਖਾਲੀ ਅਸਾਮੀਆਂ ਕਿਉਂ ਰਹੀਆਂ ਤੇ ਉਹਦੇ ਵਿੱਚ ਇਹ ਗੱਲ ਸਾਹਮਣੇ ਆਈ ਸੀ ਕਿ ਜਿਹੜਾ ਇਹ ਐਕਟ ਆ ਉਹਦੇ ਮੁਤਾਬਕ ਜਿਹੜੀ ਆ ਇੱਕ ਸਰਕਾਰੀ ਜਿਹੜਾ ਸਾਡਾ ਐਡਵੋਕੇਟ ਜਨਰਲ ਆ ਉਹਦੀ ਸਾਲ ਦੀ ਆਮਦਨ ਜਿਹੜੀ ਉਹ ਵੀ ਲੱਖ ਰੁਪਏ ਹੋਣੀ ਚਾਹੀਦੀ ਹੈ ਚਾਹੇ ਉਹ ਦਲਿਤ ਆ ਚਾਹੇ ਉਹ ਜਨਰਲ ਹੋਵੇ ਔਰ ਦੂਸਰਾ ਇਸੇ ਤਰ੍ਹਾਂ ਐਡੀਸ਼ਨਲ ਐਡਵੋਕੇਟ ਜਨਰਲ ਦੀ ਆਮਦਨ ਜਿਹੜੀ 15 ਲੱਖ ਹੋਣੀ ਚਾਹੀਦੀ ਆ ਸੀਨੀਅਰ ਡਿਪਟੀ ਐਡਵੋਕੇਟ ਜਨਰਲ ਜਿਹਦੀ ਉਹਦੀ ਆਮਦਨ 10 ਲੱਖ ਹੋਣੀ ਚਾਹੀਦੀ ਹੈ ਡਿਪਟੀ ਐਡਵੋਕੇਟ ਜਨਰਲ ਦੀ ਆਮਦਨ 7 ਲੱਖ ਹੋਣੀ ਚਾਹੀਦੀ ਆ ਤੇ ਸਹਾਇਕ ਐਡਵੋਕੇਟ ਜਨਰਲ ਦੀ 3.5 ਲੱਖ ਤੇ ਐਡਵੋਕੇਟ ਆਨ ਰਿਕਾਰਡ ਲਈ ਕੁਝ ਵੀ ਨਹੀਂ ਹੋਣਾ ਚਾਹੀਦਾ ਇਹ ਸ਼ਰਤ 2017 ਦੇ ਐਕਟ ਦੇ ਵਿੱਚ ਸੀ ਅੱਛਾ ਆਮਦਨ ਪਾਰਟੀ ਨੇ ਜਦੋਂ ਇਹ 52 ਸਾਮੀਆਂ ਪੂਰਨ ਕੀਤੀਆਂ ਉਹਨਾਂ ਦੇ ਵਿੱਚੋਂ 15 ਫੇਰ ਰਹਿ ਗਏ ਆ ਫਿਰ ਆਮਦਨ ਪਾਰਟੀ ਨੇ ਇਸ ਐਕਟ ਦੇ ਵਿੱਚ ਸੋਧ ਕੀਤੀ ਇਸ ਸੋਧ ਵਿੱਚ ਕਰਦੇ ਆ ਉਹਨਾਂ ਦੇ ਅੱਥਕ ਫੈਸਲਾ ਲਿਆ ਕਿ ਇਹ ਜਿਹੜਾ ਆਮਦਨ ਦਾ ਕਰਟੇਰੀਆ ਆ ਇਹਨੂੰ ਪਟਾ ਕੇ ਅੱਧਾ ਕਰ ਦਿੱਤਾ ਗਿਆ ਕਹਿਣ ਦਾ ਮਤਲਬ ਜਿੱਥੇ 20 ਲੱਖ ਦੀ ਜ਼ਰੂਰਤ ਸੀ ਉੱਥੇ 10 ਲੱਖ ਕਰ ਦਿੱਤਾ ਜਿੱਥੇ 15 ਦੀ ਜ਼ਰੂਰਤ ਸੀ ਉੱਥੇ 7.5 ਕਰ ਦਿੱਤਾ ਜਿੱਥੇ 10 ਦੀ ਜ਼ਰੂਰਤ ਸੀ ਉੱਥੇ 5 ਕੀਤਾ ਜਿੱਥੇ 7 ਦੀ ਸੀ ਉੱਥੇ 3.5 ਕੀਤਾ ਔਰ ਜਿੱਥੇ 3.5 ਸੀਗਾ ਉੱਥੇ ਪੌਣੇ 2 ਲੱਖ ਰੁਪਏ ਦੀ ਜਿਹੜੀ ਆਮਦਨ ਦਾ ਕਰਟੇਰੀਆ ਮਿੱਥ ਕੇ ਤੇ ਇਹ ਖਾਲੀ ਅਸਾਮੀਆਂ ਭਰਨ ਦਾ ਰੱਬ ਅਧਰਾ ਕੀਤਾ ਤਾਂ ਕਿ ਜਿਹੜੀਆਂ 15 ਬਚੀਆਂ ਉਹਨਾਂ ਅਸਾਮੀਆਂ ਨੂੰ ਵੀ ਭਰਿਆ ਜਾ ਸਕੇ ਔਰ ਇੱਕ ਵੀ ਪੋਸਟ ਜਿਹੜੀ ਆ ਉਹ ਜੇ ਇਹ ਨਾ ਕਰਦੇ ਤੇ ਇਹ ਬੈਕਲੌਗ ਜਿਹੜਾ ਸੀਗਾ ਇਹ ਇਦਾਂ ਹੀ ਜਿੱਦਾਂ ਸਰਕਾਰੀ ਜੋਬਾਂ ਦੇ ਵਿੱਚ ਹਜੇ ਵੀ ਬੈਕਲੌਗ ਜਿਹੜਾ ਉਹ ਤਰਿਆ ਆਉਂਦਾ ਬਹੁਤ ਸਾਰੀਆਂ ਅਸਾਮੀਆਂ ਖਾਲੀ ਰਹਿ ਜਾਂਦੀਆਂ ਕਿਉਂਕਿ ਕੱਟੀਆਂ ਜਿਹੜਾ ਆ ਉਹ ਪੂਰਾ ਨਹੀਂ ਹੁੰਦਾ ਇਸੇ ਤਰ੍ਹਾਂ ਹੀ ਇਹ ਜਿਹੜਾ ਸਰਕਾਰੀ ਵਕੀਲਾਂ ਦਾ ਬੈਕਲੌਗ ਆ ਇਹ ਜਿਹੜਾ ਵਧਦਾ ਹੀ ਜਾਣਾ ਸੀ ਵਧਦਾ ਹੀ ਜਾਣਾ ਸੀ ਜਿਹੜਾ ਪਹਿਲਾਂ 58 ਸੀ ਫਿਰ 15 ਰਹਿ ਗਿਆ ਇਹਨੇ ਹੌਲੀ-ਹੌਲੀ ਇਹਨੇ ਵਧਣਾ ਸੀ ਜੇ ਇਸ ਕਾਨੂੰਨ ਦੇ ਵਿੱਚ ਸੋਧਾਂ ਕੀਤੀ ਜਾਂਦੀ ਆਮ ਆਦਮੀ ਪਾਰਟੀ ਨੇ ਆਪਣਾ ਇਹ ਜਿਹੜਾ ਸੋਧ ਕਰਕੇ ਉਹਨਾਂ ਨੇ ਡਾਕਟਰ ਭੀਮराव ਅੰਬੇਦਕਰ ਜੀ ਦੇ ਵਿਚਨਾ ਤੇ ਉਹਨਾਂ ਦੇ ਸੰਵਿਧਾਨ ਤੇ ਉਹਨਾਂ ਦੇ ਅ ਆਪਣਾ ਦਲਿਤਾਂ ਪ੍ਰਤੀ ਜਿਹੜਾ ਉਹਨਾਂ ਦੀ ਮੁਹੱਬਤ ਉਹਨਾਂ ਦਾ ਪ੍ਰੇਮ ਤੇ ਉਹਨਾਂ ਦਾ ਰਾਖਵਾ ਕਰਨ ਉਹਦੇ ਤੇ ਪਹਿਰਾ ਦਿੱਤਾ ਤਾਂ ਕਿ ਸਾਰੀਆਂ ਸਮੀਆਂ ਜਿਹੜੀਆਂ ਉਪਰੀਆਂ ਜਾ ਸਕਣ ਔਰ ਭਰੀਆਂ ਜਾ ਰਹੀਆਂ ਨੇ ਪੰਜਾਬ ਦੇ ਦਲਿਤਾ ਦਲਿਤ ਵਕੀਲਾਂ ਨੂੰ ਦਿੱਤੀ ਹੋਈ ਇਹ ਰਾਖਤ ਜਿਹੜੀ ਆ ਇਹ ਸਿਰਫ ਤੇ ਸਿਰਫ ਸਾਡੇ ਕੌਮੀ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਸਰਦਾਰ ਭਗਵੰਤ ਸਿੰਘ ਜੀ ਮਾਨ ਤੇ ਬਾਕੀ ਸਾਰੀ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਸੋਚ ਦਾ ਨਤੀਜਾ ਆ ਔਰ ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਆ ਉਹ ਕਹਿਣ ਵਾਸਤੇ ਦਲਤਾਂ ਦਾ ਨਾਲ ਨਹੀਂ ਕਰਦੀ ਉਹ ਕਹਿਣ ਵਾਸਤੇ ਡਾਕਟਰ ਭੀਮrao ਅੰਬੇਦਕਰ ਜੀ ਸਿਰਫ ਫੋਟੋ ਲਾਉਣ ਤੇ ਕੰਮ ਨਹੀਂ ਕਰਦੀ ਉਹ ਵਾਕਿਆ ਹੀ ਦਲਿਤਾਂ ਨੂੰ ਉਹਨਾਂ ਦਾ ਬਣਦਾ ਹੋਇਆ ਜਿਹੜਾ ਹੱਕ ਆ ਉਹ ਹਰ ਥਾਂ ਦੇਣ ਵਾਸਤੇ ਵਚਨਬੱਧਿਆ ਔਰ ਇਸੇ ਤਰ੍ਹਾਂ ਵਚਨਬੱਧ ਰਹੇਗੀ ਔਰ ਇਸੇ ਤਰ੍ਹਾਂ ਹੀ ਅ ਦਲਿਤ ਪਰਿਵਾਰਾਂ ਦੇ ਜਿਹੜੇ ਦਲਿਤ ਵਕੀਲਾਂ ਦੇ ਔਰ ਬਾਕੀ ਵੀ ਸਾਰਾ ਜਿਹੜਾ ਦਲਿਤ ਸਮਾਜਾ ਉਹਦੇ ਹੱਕਾਂ ਦੀ ਰਾਖੀ ਹਮੇਸ਼ਾ ਅਮਰਦੀ ਪਾਰਟੀ ਕਰਦੀ ਰਹੇ ਹਾਂਜੀ ਮੈਂ ਮੈਂ ਅੱਜ ਜਿਹੜਾ ਹੈਗਾ ਸਰਦਾਰ ਸਿੰਘ ਮਾਜਵਾ ਜਿਹੜੇ ਹੈਗੇ ਆ ਅਤੇਸ਼ ਹੋ ਰਹੇ ਹੈਗੇ ਕਿਸ ਤਰ੍ਹਾਂ ਦੇ ਅ ਪੇਸ਼ ਹੁਣ ਹੁਣ ਉਹਨਾਂ ਦੀ ਮਜਬੂਰੀ ਬਣ ਗਈ ਹੋਈ ਸੀ ਕਿਉਂਕਿ ਪ੍ਰਤਾਪ ਸਿੰਘ ਬਾਜਵਾ ਜਾਂ ਤਾਂ ਵੱਧਦੀ ਹੋਈ ਉਮਰ ਆ ਜਾਂ ਉਹਨਾਂ ਦਾ ਓਵਰ ਕੰਫੀਡੈਂਸ ਆ ਜਾਂ ਉਹਨਾਂ ਨੂੰ ਇਹ ਹੰਕਾਰ ਜਿਹੜਾ ਬਹੁਤ ਜ਼ਿਆਦਾ ਹੋ ਗਿਆ ਕਿ ਮੈਂ ਇੰਨੀ ਵਾਰੀ ਚੁਣ ਕੇ ਆ ਗਿਆ ਮੈਂ ਇੰਨੀ ਵਾਰੀ ਮੰਤਰੀ ਬਣਿਆ ਮੈਂ ਇੰਨੀ ਵਾਰੀ ਰਾਜ ਸਭਾ ਮੈਂਬਰ ਬਣਿਆ ਪਰ ਵੱਡੇ ਹੋਣ ਦੇ ਨਾਲ ਅਕਲ ਜਿਹੜੀ ਆ ਉਹ ਨਹੀਂ ਆਉਂਦੀ ਇਹ ਸਾਰੇ जग ਜਾਣ ਰਿਹਾ ਕਿ ਚਿੱਟੀਆਂ ਦਾੜੀਆਂ ਦੇ ਨਾਲ ਅਕਲ ਨਹੀਂ ਆ ਜਾਂਦੀ ਉਹਦੇ ਵਾਸਤੇ ਸਮਾਜ ਦੇ ਵਿੱਚ ਆਮ ਲੋਕਾਂ ਦੇ ਵਿੱਚ ਵਿਚਰਨਾ ਪੈਂਦਾ ਆਮ ਲੋਕਾਂ ਦੇ ਵਿੱਚ ਰਹਿਣਾ ਪੈਂਦਾ ਫਿਰ ਪਤਾ ਲੱਗਦਾ ਕਿ ਕਿੱਥੇ ਕਿਹੜੀ ਗੱਲ ਕਰਨੀ ਬਣਦੀ ਆ ਕਿੱਥੇ ਨਹੀਂ ਬਣਦੀ ਇਹ ਬਹੁਤ ਵੱਡਾ ਮਸਲਾ ਆ ਛੋਟਾ ਮਸਲਾ ਨਹੀਂ ਹੈ ਕਿ ਪੰਜਾਬ ਦੀ ਸ਼ਾਂਤੀ ਨਾਲ ਸੰਬੰਧ ਰੱਖਦਾ ਮਸਲਾ ਆ ਇਹ ਪੰਜਾਬ ਦੇ ਭਵਿੱਖ ਫਿਊਚਰ ਨਾਲ ਸੰਬੰਧ ਰੱਖਦਾ ਮਸਲਾ ਆ ਇਹ ਛੋਟੀ ਗੱਲ ਨਹੀਂ ਸੀ ਕਿ ਉਹਨਾਂ ਨੂੰ ਆਪਣੇ ਇਹ ਜਿਹੜਾ ਜਿਹੜੀ ਗੱਲ ਉਹਨਾਂ ਨੇ ਆਪਣੀ ਬੜੀ ਜ਼ਿੰਮੇਵਾਰੀ ਦੇ ਨਾਲ ਉਹ ਜਿੱਥੇ ਬੈਠੇ ਆ ਕਿਸੇ ਚੈਨਲ ਦੇ ਉੱਤੇ ਬੈਠੇ ਉਹ ਜਿੱਥੇ ਉਹ ਬੈਠ ਕੇ ਇਹ ਆਪਣੀ ਆ ਆਪਣੀ ਅਕਲ ਦਾ ਮੁਜ਼ਾਰਾ ਕਰ ਰਹੇ ਆ ਕਿ ਵੀ 50 ਗਰਨੇਡ ਜਿਹੜੇ ਆ ਉਹ ਪੰਜਾਬ ਦੇ ਵਿੱਚ ਆਏ ਹੋਏ ਜਿਹਦੇ ਵਿੱਚੋਂ 18 ਚੱਲੇ ਆ ਤੇ 32 ਹਜੇ ਚੱਲਣੇ ਬਾਕੀ ਆ ਜੇ ਤੁਹਾਡੇ ਕੋਲ ਏਡੀ ਵੱਡੀ ਇਨਫੋਰਮੇਸ਼ਨ ਆ ਤੇ ਤੁਸੀਂ ਕੀ ਉੜੀਕਦੇ ਹੋ ਤੁਸੀਂ ਕਿਸੇ ਵੱਡੀ ਘਟਨਾ ਨੂੰ ਉੜੀਕਦੇ ਹੋ ਤੁਸੀਂ ਕਿਹੜੇ ਸੋਰਸਸ ਦੇ ਤੁਹਾਡੇ ਕੋਲ ਕਿੱਥੋਂ ਸੋਰਸਸ ਆਏ ਨੇ ਜਿਹੜੇ ਪੰਜਾਬ ਦੀਆਂ ਏਜੰਸੀਆਂ ਦੇ ਕੋਲ ਹੈ ਨਹੀਂ ਜਿਹੜੇ ਸੈਂਟਰ ਦੀਆਂ ਏਜੰਸੀਆਂ ਦੇ ਕੋਲ ਸੋਰਸਸ ਹੈ ਨਹੀਂ ਇਹਦਾ ਮਤਲਬ ਇਹ ਕਿ ਤੁਹਾਡੇ ਸਿੱਧੇ ਤਾਰ ਜਿਹੜੇ ਉਹ ਪਾਕਿਸਤਾਨ ਦੇ ਨਾਲ ਜੁੜੇ ਹੋਏ ਆ ਜਿਵੇਂ ਕਿ ਇਹਨਾਂ ਦੇ ਰਹੇ ਆ ਹਮੇਸ਼ਾ ਤੋਂ ਕੀ ਤੁਸੀਂ ਮਤਲਬ ਪਾਕਿਸਤਾਨੀ ਏਜੰਸੀਆਂ ਦੇ ਨਾਲ ਤੁਹਾਡਾ ਸਿੱਧਾ ਰابطਾ ਆ ਤੁਸੀਂ ਆਪਣੇ ਸੋਰਸ ਜਿਹੜੇ ਆ ਐਫ ਆਈ ਆਰ ਦਰਜ ਹੋਈ ਹੋਣੀ ਬਣਦੀ ਵੀ ਸੀ ਮੈਨੂੰ ਲੱਗਦਾ ਮੌਕਾ ਹੀ ਦੇਣਾ ਨਹੀਂ ਸੀ ਬਣਦਾ ਇਹਨਾਂ ਕਹਿਣਾ ਹੀ ਪ੍ਰਸਤ ਦੇ ਵਿੱਚ ਬਹੁਤ ਸੀ ਉਹਨਾਂ ਦਾ ਕਿ ਜੀ 32 ਗ੍ਰਨੇਡ ਹਜੇ ਚੱਲਣ ਵਾਲੇ ਉਹਨਾਂ ਨੂੰ ਇਸੇ ਬੇਸ ਤੇ ਚੱਕ ਕੇ ਜੇਲ੍ਹ ਦੇ ਵਿੱਚ ਸੁੱਟਣਾ ਬਣਦਾ ਮੇਰੇ ਸਾਬ ਦੇ ਨਾਲ ਪਰ ਸਰਕਾਰ ਨੇ ਫੇਰ ਵੀ ਬੜੀ ਤਹਮਲ ਦਾ ਮੁਜਾਹਿਰਾ ਕਰਦੇ ਹੋਏ ਐਫ ਆਰ ਦਰਜ ਕਰਕੇ ਉਹਨਾਂ ਨੂੰ ਸਰਕਰ ਉਹਨਾਂ ਨੂੰ ਪੁਲਿਸ ਨੂੰ ਕੋਆਪਰੇਟ ਕਰਨ ਲਈ ਵਾਸਤੇ ਕਿਹਾ ਕਿ ਤੁਸੀਂ ਸੋਰਸ ਦੱਸੋ ਕਿ ਤੁਹਾਨੂੰ ਕਿੱਥੋਂ ਪਤਾ ਲੱਗਿਆ ਔਰ ਜਿਹੜੇ ਉਹਨਾਂ ਨੇ ਲਗਾਤਾਰ ਇਸ ਸੋਰਸ ਜਿਹੜੇ ਆਪਣੇ ਦਰਸ਼ਨ ਤੋਂ ਇਨਕਾਰ ਕਰਦੇ ਰਹੇ ਆ ਅੱਜ ਕੱਲ ਪੇਸ਼ ਨਹੀਂ ਹੋਏ ਅੱਜ ਪੇਸ਼ ਹੋਏ ਨੇ ਦੇਖਦੇ ਆ ਕਿ ਵੀ ਤੁਸੀਂ ਕਹਿੰਦੇ ਕਿ ਪੰਜਾਬ ਸਰਕਾਰ ਬਾਵਾਸਮ ਗ੍ਰੇਟ ਕਰਦੀ ਜਿਹੜੀ ਵਿਚਾਰਧਾਰਕ ਨੇ ਉਹਨਾਂ ਦਾ ਸਨਮਾਨ ਕਰਦੀ ਪਰ 31 ਮਾਰਚ ਨੂੰ ਜਿਹੜੀ ਘਟਨਾ ਹੋਈ ਜ ਬਾਵਾਸਮ ਗ੍ਰੇਟ ਕਰਦੇ ਔਰ ਕਾਫੀ ਜਿਹੜੇ ਖਾਲਸਤਾਨੀ ਜਿਹੜੇ ਪੰਨੂ ਆਗੇ ਆ ਨੇ ਧਮਕੀਆਂ ਵੀ ਦਿੱਤੀਆਂ ਕਿ ਅਸੀਂ ਸਟੈਚੂ ਆਲ ਤੋੜਾਂਗੇ ਐ ਐਡਾ ਵੱਡਾ ਕਾਹਨ ਹੋ ਗਿਆ ਪਰ ਭਵਨ ਸਿੰਘ ਮਾਨ ਮੁੱਖ ਮੰਤਰੀ ਨੇ ਇੱਕ ਵਾਰ ਵੀ ਕੋਈ ਬਿਆਨ ਨਹੀਂ ਦਿੱਤਾ ਬਿਲਕੁਲ ਇਹਦੇ ਤੇ ਬਿਆਨ ਦਿੱਤੇ ਗਏ ਆ ਸਿਰਫ ਤੇ ਸਿਰਫ ਆਮ ਆਦਮੀ ਪਾਰਟੀ ਇਹਦੇ ਸਟੈਂਡ ਤੇ ਖੜੀ ਆ ਅਮਨ अरोड़ा ਜੀ ਨੇ ਸਪੈਸ਼ਲ ਕਾਨਫਰੰਸ ਕੀਤੀ ਆ ਸਾਡੇ ਐਫਐਮ ਸਾਹਿਬ ਨੇ ਸਪੈਸ਼ਲ ਕਾਨਫਰੰਸ ਕੀਤੀ ਆ ਇਹਦੇ ਤੇ ਬਕਾਇਦਾ ਬਿਆਨ ਆ ਹੁੰਦੇ ਸਿਰਫ ਤੇ ਸਿਰਫ ਆਮ ਆਦਮੀ ਪਾਰਟੀ ਕਾਂਗਰਸ ਨੇ ਇੱਕ ਸ਼ਬਦ ਨਹੀਂ ਬੋਲਿਆ ਕਿਸੇ ਵੀ ਲੀਡਰ ਨੇ ਇੱਕ ਵੀ ਸ਼ਬਦ ਨਹੀਂ ਬੋਲਿਆ ਕਿਸੇ ਅਕਾਲੀ ਲੀਡਰ ਨੇ ਇੱਕ ਸ਼ਬਦ ਨਹੀਂ ਬੋਲਿਆ ਸਿਰਫ ਸਿਰਫ ਇਹਦੇ ਤੇ ਆਮ ਆਗਮਿਕ ਪਾਰਟੀ ਸਿਰਫ ਬੋਲੀ ਨਹੀਂ ਅਸੀਂ ਇਹਦੇ ਤੇ ਪਹਿਰਾ ਵੀ ਦਿੰਨੇ ਆ ਅਸੀਂ ਡਟ ਕੇ ਪਹਿਰਾ ਦਿੰਨੇ ਆ ਕਿ ਅਸੀਂ ਖੜਦੇ ਆ ਬਾਬਾ ਸਾਹਿਬ ਅੰਬੇਦਕਰ ਦੀ ਰਾਖੀ ਬੁੱਤਾਂ ਦੀ ਰਾਖੀ ਵਾਸਤੇ ਅਸੀਂ ਦੇਖਦੇ ਕੋੜਾ ਹੁੰਦਾ ਅਸੀਂ ਆਪਣੀਆਂ ਬਾਬਾ ਸਾਹਿਬ ਅੰਬੇਦਕਰ ਦੇ ਬੁੱਤਾਂ ਦੀ ਰਾਖੀ ਕਰਨ ਵਾਸਤੇ ਅਸੀਂ ਆਪਣੀਆਂ ਜਾਨਾਂ ਵੀ ਦੇਣ ਨੂੰ ਤਿਆਰ ਹਾਂ ਪੰਜਾਬ ਵਿਧਾਨ ਸਭਾ ਦੇ ਵਿੱਚ ਹਰ ਸਿੰਘ ਮਰਤਕੌਰ ਵੀ ਆ ਜਿਹੜੀ ਉਹਨਾਂ ਦੇ ਐਮਪੀ ਸੀਗੇ ਉਹਨਾਂ ਨੇ ਬਿਆਨ ਦਿੱਤਾ ਆ ਕਿ ਜਿਹੜੇ 25 ਵੀਧਾਰ ਆਇਆ ਉਹਦਾ ਵਿਆਖਾ ਜਿਹੜੀ ਉਲਟ ਕਰਕੇ ਦਰਸੀ ਕਿ ਜਿਹੜੀ ਲੋਕਾਂ ਦਾ ਸਹੀ ਜਿਹੜੀ ਵਿਚਾਰਧਾਰਾ ਨੇ ਕਿ ਲੋਕਾਂ ਨੂੰ ਧੋਖਾ ਕੀਤਾ ਉਹਨਾਂ ਨੇ ਜਿਹੜੀ ਆਪਣੇ ਸੰਸੈਸ਼ਨ ਦੇ ਵਿੱਚ ਉਹਨਾਂ ਨੇ ਕਿਹਾ ਕਿ 25ਵੀਂ ਜਿਹੜੀ 25ਵੀਂ ਧਾਰਾ ਆਇਆ ਉਹ ਸਿੱਖਾਂ ਤੇ ਹਿੰਦੂਆਂ ਨੂੰ ਅਲੱਗ ਕਰਦੀ ਹੈ ਅ ਹਰ ਸਿਮਰਤ ਕੋਰ ਬਾਦਲ ਜਿਹੜੇ ਲੋਕ ਮੂੰਹ ਦੇ ਵਿੱਚ ਸੋਨੇ ਦਾ ਚਮਚਾ ਲੈ ਕੇ ਪੈਦਾ ਹੁੰਦੇ ਆ ਔਰ ਸੋਨੇ ਦੀ ਜੁੱਤੀ ਦੇ ਵਿੱਚ ਪੈਰ ਰੱਖ ਕੇ ਆਪਣੇ ਸੋਹਰੇ ਘਰ ਆਉਂਦੇ ਆ ਉਹ ਸਿਆਸਤ ਜਿਹੜੀ ਨੇ ਉਹਨੂੰ ਉੱਪਰਲੇ ਲੈਵਲ ਦੀ ਸਿਆਸਤ ਆਉਂਦੀ ਆ ਉਹਨਾਂ ਨੂੰ ਮਹਿਲਾ ਚ ਬੈਠਣ ਵਾਲੀ ਸਿਆਸਤ ਆਉਂਦੀ ਆ ਉਹ ਆਮ ਲੋਕਾਂ ਦੇ ਵਿੱਚ ਵਿਚਰੇ ਹੋਏ ਨਹੀਂ ਹੈਗੇ ਉਹਨਾਂ ਨੇ ਸੰਵਿਧਾਨ ਨੂੰ ਪੜ੍ਹਿਆ ਨਹੀਂ ਹੈ ਉਹਨਾਂ ਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਹੈ ਉਹ ਸਿਰਫ ਇੱਕ ਕਿਸਮ ਦੇ ਜਿਵੇਂ ਔਰਤਾਂ ਤੰਨੇ ਮਿਹਨੇ ਦਿੰਦੀਆਂ ਨੇ ਇਹੋ ਜੀ ਮਤਲਬ ਭਾਸ਼ਾ ਯੂਜ਼ ਕਰਦੇ ਆ ਉੱਥੇ ਸੰਸਦ ਦੇ ਵਿੱਚ ਇਹੋ ਜੀ ਭਾਸ਼ਾ ਦੇ ਨਾਲ ਉੱਥੇ ਬਾਹਾਂ ਕੱਢ ਕੱਢ ਕੇ ਜਿਵੇਂ ਲੜਾਈ ਕਰਦੀ ਆ ਕਿਸੇ ਨਾਲ ਉਸ ਤਰੀਕੇ ਨਾਲ ਕਦੀ ਕਦੀ ਸੰਜੀਦਗੀ ਦੇ ਨਾਲ ਕਦੀ ਪ੍ਰੋਪਰ ਤੁਸੀਂ ਤਿਆਰੀ ਕਰਕੇ ਕਿਉਂ ਨਹੀਂ ਜਾਂਦੇ ਤੁਹਾਨੂੰ ਤਿਆਰੀ ਕਰਕੇ ਸੰਸਦ ਦੇ ਵਿੱਚ ਜਾਣਾ ਚਾਹੀਦਾ ਤੁਸੀਂ ਪੰਜਾਬ ਦੀ ਨੁਮਾਇੰਦਗੀ ਕਰਦੇ ਹੋ ਤੁਹਾਨੂੰ ਤਿਆਰੀ ਕਰਕੇ ਸੰਸਦ ਦੇ ਵਿੱਚ ਜਾਣਾ ਚਾਹੀਦਾ ਇਹੀ ਇਹ ਗੱਲ ਇਹ ਦੱਸਾਉਂਦਾ ਹੈ ਕਿ ਇਹ ਕਿੰਨੀ ਕ ਨੋਲਿਜ ਦੇ ਮਾਲਕ ਨੇ ਇਹ ਸਿਰਫ ਆਪਣੇ ਦਬ ਦਬੇ ਨਾਲ ਹੁਣ ਤੱਕ ਰਾਜ ਕਰਦੇ ਆਏ ਆ ਔਰ ਰਾਜ ਕਰਨ ਵਾਸਤੇ ਜਿਹੜਾ ਨਾ ਉਹ ਬਰੀਕੀ ਦੇ ਵਿੱਚ ਜਾਣਾ ਪੈਂਦਾ ਔਰ ਆਮ ਲੋਕਾਂ ਤੱਕ ਪਹੁੰਚ ਕਰਨੀ ਪੈਂਦੀ ਹੈ। ਇਹਕਾਰ ਦੀ ਜਿਹੜੀ ਸਿੱਖਿਆ ਕਰਾਉਂਦੀ ਜਲਦੀ ਨੇ ਤੇ ਪੁੱਤਰਾ ਤਰ੍ਹਾਂ ਦੇ ਬੋਦੀ ਵਿਸਥਾਰ ਕਰਦੀ ਉਹਦੇ ਸੰਬੰਧੀ ਤੁਹਾਡਾ ਕੀ ਹੈਗੀ ਹੈ? ਬਿਲਕੁਲ ਮੈਂ ਇਹਦੇ ਬਾਰੇ ਜਰੂਰ ਤੁਹਾਡੇ ਨਾਲ ਮੈਂ ਖੁਦ ਵੀ ਸ਼ੇਅਰ ਕਰਨਾ ਸੀ ਕਿ ਜਿਨ੍ਹਾਂ ਲੋਕਾਂ ਨੇ ਅੱਜ ਤੱਕ ਪੂਣੀ ਨਹੀਂ ਕੀਤੀ ਜਿਨ੍ਹਾਂ ਲੋਕਾਂ ਨੇ ਪੰਜਾਬ ਦੇ ਸੈਂਕੜੇ ਸਰਕਾਰੀ ਸਕੂਲ ਬੰਦ ਕਰ ਦਿੱਤੇ ਉਹ ਲੋਕ ਅੱਜ ਤਰ੍ਹਾਂ-ਤਰ੍ਹਾਂ ਦੇ ਗੱਲਾਂ ਉਠਾਉਂਦੇ ਆ ਉਹਨਾਂ ਨੂੰ ਬਾਥਰੂਮ ਉਹਨਾਂ ਨੂੰ ਟਾਇਲਟਸ ਬਣਨੀਆਂ ਇੱਕ ਮਚਾਕ ਲੱਗਦਾ ਆ ਉਹਨਾਂ ਨੂੰ ਚਾਰ ਦੀਵਾਰੀਆਂ ਸਕੂਲਾਂ ਦੀਆਂ ਬਣਨੀਆਂ ਇੱਕ ਮਚਾਕ ਲੱਗਦਾ ਕਿਉਂਕਿ ਉਹਨਾਂ ਨੂੰ ਉਹ ਸੁਪਨੇ 'ਚ ਵੀ ਨਹੀਂ ਸੋਚ ਸਕਦੇ ਇੱਕ ਬਿਨਾ ਬਾਥਰੂਮ ਸਕੂਲ ਦੇ ਵਿੱਚ ਜੇ ਤੁਸੀਂ ਆਪਣੇ ਬੱਚੇ ਭੇਜਦੇ ਹੋ ਇੱਕ ਬਿਨਾ ਟਾਇਲਟ ਤੋਂ ਜਿਸ ਸਕੂਲ ਦੇ ਵਿੱਚ ਇੱਕ ਟੀਚਰ 20 30 ਕਿਲੋਮੀਟਰ ਤੋਂ ਚੱਲ ਕੇ ਆਉਂਦਾ ਉਹ ਸਾਰਾ ਦਿਨ ਕੀ ਕਰਦਾ ਜੇ ਉੱਥੇ ਗੰਦਮੰਦ ਨਾਲ ਭਰੇ ਹੋਏ ਬਾਥਰੂਮ ਨੇ ਛੋਟੇ ਬੱਚੇ ਬਾਥਰੂਮਾਂ ਦੇ ਵਿੱਚ ਟਾਇਲਟਸ ਦੇ ਵਿੱਚ ਜਾਂਦੇ ਆ ਉਹਨਾਂ ਦੀ ਇਮਿਊਨਿਟੀ ਘੱਟ ਹੁੰਦੀ ਆ ਕੀ ਉਹ ਥੰਬ ਬਮਾਰੀਆਂ ਲੈ ਕੇ ਘਰ ਜਾਣਗੇ ਕੀ ਸਰਕਾਰੀ ਸਕੂਲ ਦੇ ਟੀਚਰ ਸਾਰੀ ਮਤਲਬ ਤੇ 77 ਸਾਲ ਬਾਅਦ ਵੀ ਉਹ ਕੀ ਚਾਹੁੰਦੇ ਆ ਕਿ ਉਹ ਆਂਡ ਗਵਾਨ ਦੇ ਵਿੱਚ ਜਾ ਕੇ ਆਪਣਾ ਟਾਈਮ ਪਾਸ ਕਰਕੇ ਹੁਣ ਉਹਨਾਂ ਦੀ ਕੀ ਮਨਚਾ ਕਿਉਂ ਬੁਰੇ ਲੱਗਦੇ ਨੇ ਡੋਲਰਸ ਇਹਨਾਂ ਨੂੰ ਮੈਨੂੰ ਤੇ ਇਸ ਗੱਲ ਦੀ ਸਮਝ ਨਹੀਂ ਆਉਂਦੀ ਕਿਉਂ ਬੁਰੀਆਂ ਲੱਗਦੀਆਂ ਇਹਨਾਂ ਨੂੰ ਚਾਰ ਦਿਵਾਰੀਆਂ ਕਿਉਂਕਿ ਉਹਨਾਂ ਦੇ ਦਿਮਾਗ ਦਾ ਹਿੱਸਾ ਨਹੀਂ ਸੀ ਉਹ ਪ੍ਰਾਈਵੇਟੇਸ਼ਨ ਦਾ ਹਿੱਸਾ ਬਣਾਉਣਾ ਚਾਹੁੰਦੇ ਸੀ ਇਸੇ ਕਰਕੇ ਪਿਛਲੇ ਸਮਿਆਂ ਦੇ ਵਿੱਚ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਸਰਕਾਰੀ ਸਕੂਲ ਬੰਦ ਹੋਏ ਤੁਸੀਂ ਹੈਰਾਨ ਹੋਵੋਗੇ ਜਿਨ੍ਹਾਂ ਸਕੂਲ ਮੈਂ ਹੁਣ ਤੱਕ ਵਿਜ਼ਿਟ ਕੀਤੇ ਆ ਪੰਜਾਬ ਸਰਕਾਰ ਦੀ ਸਿੱਖਿਆ ਕ੍ਰਾਂਤੀ ਦਾ ਮੁੱਖ ਮਕਸਦ ਸਾਨੂੰ ਸਕੂਲਾਂ ਦੇ ਵਿੱਚ ਭੇਜਣਾ ਤਾਂ ਕਿ ਅਸੀਂ ਉੱਥੇ ਤੇ ਜਾ ਕੇ ਹਾਲਾਤ ਦੇਖੀਏ ਉੱਥੇ ਜਾ ਕੇ ਟੀਚਰਾਂ ਦਾ ਮੋਰਲ ਬੂਸਟ ਹੋਵੇ ਉੱਥੇ ਬੱਚਿਆਂ ਦਾ ਮੋਰਲ ਬੂਸਟ ਹੋਵੇ ਸਾਡੇ ਨਾਲ ਪ੍ਰਸ਼ਾਸਨ ਜਾਂਦਾ ਸਾਡੇ ਨਾਲ ਵੀਡੀਓ ਜਾਂਦੇ ਆ ਸਾਡੇ ਨਾਲ ਐਸਟੀਐਮ ਜਾਂਦੇ ਸਾਡੇ ਨਾਲ ਡੀਐਸਪੀ ਜਾਂਦੇ ਆ ਉੱਥੇ ਮੈਂ ਜਾਂਦੀ ਆ ਬੱਚੇ ਦੇਖ ਕੇ ਸੋਚ ਕੇ ਉਹਨਾਂ ਦੇ ਸੁਪਨੇ ਜਿਹੜੇ ਨੇ ਉਹ ਖੰਭ ਲਾਉਂਦੇ ਨੇ ਕਿ ਅਸੀਂ ਵੀ ਬਣ ਸਕਦੇ ਆ ਔਰ ਮੈਂ ਹੁਣੇ-ਹੁਣੇ ਹੇਰਾਂਪਿੰਡ ਤੋਂ ਆਈ ਬਾਕੀ ਸਾਰੇ ਸਕੂਲਾਂ ਦੇ ਵਿੱਚ ਵਿੱਚੋਂ ਵੀ ਮੈਂ ਜਾਣਦੀ ਆ ਉੱਥੇ ਵੱਡੀ ਗਿਣਤੀ ਦੇ ਵਿੱਚ ਬੱਚੇ ਪ੍ਰਾਈਵੇਟ ਸਕੂਲਾਂ ਨੂੰ ਛੱਡ ਕੇ ਸਰਕਾਰੀ ਸਕੂਲਾਂ ਦੇ ਵਿੱਚ ਦਾਖਲਾ ਲੈ ਰਹੇ ਆ ਅੱਜ ਜੇ ਸਕੂਲ ਦੇ ਵਿੱਚੋਂ ਮੈਂ ਹਾਈ ਸਕੂਲ ਤੇ ਹੈਂਸ ਕੈਂਡੀ ਸਕੂਲ ਦੇ ਵਿੱਚ ਦੋ ਰੂਮ ਉੱਥੇ ਕਮਰੇ ਬਣੇ ਆ ਕੋਈ 10-11 ਲੱਖ ਦੀ ਗ੍ਰਾਂਟ ਸੀਗੀ ਜਿਹੜੀ ਉੱਥੇ ਯੂਜ਼ ਹੋਈ ਆ ਔਰ ਉਸ ਤੋਂ ਬਾਅਦ ਮੈਂ ਪ੍ਰਾਇਮਰੀ ਸਕੂਲ ਦੇ ਵਿੱਚ ਆਈ ਜਿਹਦੀ ਚਾਰਦواری ਹੈ ਨਹੀਂ ਸੀ ਚਾਰਦواری ਬਣੀ ਆ ਉਸ ਸਕੂਲ ਦੇ ਪਿਛਲੇ 3 ਸਾਲ ਦੇ ਵਿੱਚ 80 ਬੱਚੇ ਸਰਕਾਰੀ ਸਕੂਲਾਂ ਦੇ ਜਿਹੜੇ ਆ ਉਹ ਪ੍ਰਾਈਵੇਟ ਸਕੂਲਾਂ ਚੋਂ ਛੱਡ ਕੇ ਸਰਕਾਰੀ ਸਕੂਲ ਦੇ ਵਿੱਚ ਆਏ ਅਜੇ ਐਸ ਵੱਲੋਂ ਕਹਿੰਦੀ ਮੈਂ 20 ਬੱਚੇ ਮੇਰੇ ਕੋਲ ਲਾਈਨ ਦੇ ਵਿੱਚ ਖੜੇ ਆ ਮੈਂ ਜਿਨ੍ਹਾਂ ਦਾ ਅਜੇ ਦਖਲਾ ਲੈਣਾ ਤੁਸੀਂ ਕੀ ਸਮਝੋਗੇ ਇਸ ਗੱਲ ਨੂੰ ਕਿ ਇਹ ਵਿਰੋਧੀਆਂ ਦੇ ਇਹ ਚੀਜ਼ਾਂ ਵਿਰੋਧੀਆਂ ਨੂੰ ਨਜ਼ਰ ਨਹੀਂ ਆਉਂਦੀ ਕਿ ਉਹਨਾਂ ਨੇ ਜਿੱਦਾਂ ਸਿੱਖਿਆ ਪ੍ਰਣਾਲੀ ਨੂੰ ਨਿਸ਼ਤੇ ਨਾ ਬੂਤ ਕਰਨ ਦੀ ਕੋਸ਼ਿਸ਼ ਕੀਤੀ ਸੀ ਉਹਨੂੰ ਦੁਬਾਰਾ ਜ਼ਿੰਦਾ ਕੀਤਾ ਜਾ ਰਿਹਾ ਸਿੱਖਿਆ ਲੋਕਾਂ ਦੀ ਪਹੁੰਚ ਦੇ ਵਿੱਚ ਵੜਾਈ ਜਾ ਰਹੀ ਹੈ ਸਿੱਖਿਆ ਦੇ ਵਿੱਚ ਬੱਚਿਆਂ ਨੂੰ ਜਿਹੜੇ ਸਾਡੇ ਬੱਚੇ ਨੇ ਉਹ ਇਸਰੋ ਜਾਂਦੇ ਦੇ ਉਹ ਆਈਆਈਐਮ ਜਾਂਦੇ ਨੇ ਉਹ ਆਈਆਈਟੀ ਜਾਂਦੇ ਨੇ ਉਹਨਾਂ ਦੇ ਸੁਪਨਿਆਂ ਨੂੰ ਖੰਭ ਲੱਗੇ ਹੋਏ ਨੇ ਤੁਸੀਂ ਸੋਚ ਨਹੀਂ ਸਕਦੇ ਬੱਚਿਆਂ ਦੇ ਵਿੱਚ ਕੌਨਫੀਡੈਂਸ ਲੈਵਲ ਕਮਾਲ ਦਾ ਕੌਨਫੀਡੈਂਸ ਸਰਕਾਰੀ ਸਕੂਲਾਂ ਦੇ ਬੱਚਿਆਂ ਦਾ ਔਰ ਉਹ ਵੱਡੇ ਪੱਧਰ ਦੇ ਵਿੱਚ ਬੱਚਿਆਂ ਦੇ 97 98% ਮਾਰਕਸ ਐਸ ਵੇਲੇ ਪੰਜਾਬੀ ਸਕੂਲਾਂ ਦੇ ਆ ਰਹੇ ਆ 97 98% ਮਾਰਕਸ ਪੰਜਾਬੀ ਸਰਕਾਰੀ ਸਕੂਲਾਂ ਦੇ ਬੱਚਿਆਂ ਦੇ ਔਰ ਇੰਨਾ ਕੌਨਫੀਡੈਂਸ ਹੈ ਉਹਨਾਂ ਦੇ ਵਿੱਚ ਕਿ ਅਸੀਂ ਪੰਜਾਬ ਦਾ ਫਿਊਚਰ ਬ੍ਰਾਈਟ ਦੇਖ ਸਕਦੇ ਆ ਮੈਡਮ ਸਿੱਖਿਆ ਨਾਲ ਸੰਬੰਧ ਦੀ ਨਿਕਾਤ ਜੀ ਸਿੱਖਿਆ ਕ੍ਰਾਂਤੀ ਦੇ ਵਿਆਹ ਨਾਲ ਸਰਕਾਰ ਸਰਕਾਰੀ ਸਕੂਲਾਂ 'ਤੇ ਕੰਮ ਕਰ ਰਹੀ ਹੈ ਬਟ ਜੇ ਤੁਸੀਂ ਇੱਕ ਵੀ ਪ੍ਰਾਈਵੇਟ ਸਕੂਲ ਦੇ ਇਸ ਕਿਹੜੀ ਪ੍ਰਣਾਲੀ ਆ ਉਹਦੇ ਉੱਤੇ ਨਹੀਂ ਚੱਲ ਸਕੇ ਉਹ ਮੈਸਿੰਜਰ ਆ ਬੰਬੀ ਜਿ소 ਤਕਾਰਾ ਇਸੇ ਵੈਨਿਊ ਹੁਕਮਤਰੀ ਭਗਵਾਨ ਤੁਮਾਨੂੰ ਲੈ ਬੜਾ ਵਧੀਆ ਪਿਆਰ ਆਇਆ ਸੀ ਬੜਾ ਵਧੀਆ ਹੈਰਾਨ ਆਇਆ ਸੀ ਕਿ ਸਾਰੇ ਸਕੂਲਾਂ ਦੇ ਵਿੱਚ ਵੱਖ-ਵੱਖ ਬੋਰਡ ਦੇ ਆਧਾਰਿਤ ਜਿਹੜੇ ਸਕੂਲ ਨੇ ਚਾਹੇ ਉਹ ਪੀਐਸਬੀ ਹੈ ਚਾਹੇ ਉਹ ਸੀਬੀਐਸਸੀ ਹੈ ਚਾਹੇ ਉਹ ਆਈਐਸਸੀ ਹੈ ਉਹਦੇ ਆਧਾਰਿਤ ਪ੍ਰਸਕ੍ਰਾਈਬਡ ਜਿਹੜੀ ਬੁੱਕਸ ਆ ਉਹ ਸਕੂਲਾਂ ਦੇ ਵਿੱਚ ਹੀ ਪੜ੍ਹਾਇਆ ਜਾਣ ਗਿਆ

ਐਮ ਐਲ ਐਸ ਬਣਾ ਪਰ ਹੁਣ ਸਿਰਫ ਇਹ ਨਹੀਂ ਕਹਾਂ ਕਿ ਸਕੂਲ ਵਾਲੇ ਤੇ ਪ੍ਰਾਈਵੇਟ ਹੈ ਔਰ ਉਹਨਾਂ ਦੀਆਂ ਟੈਂਪਰੇਰੀ ਦੁਕਾਨਾਂ ਆ ਕੇ ਲਗਦੀਆਂ ਔਰ ਸਕੂਲ ਵਾਲੇ ਸਿੱਧਾ ਕੰਟੈਕਟ ਕਰਦੇ ਆ ਬੁੱਕਸ ਨੂੰ ਸੇਲ ਕਰਦੇ ਆ ਔਰ ਕਿਸੇ ਵੀ ਜਾ ਕੇ ਪ੍ਰਾਈਵੇਟ ਸਕੂਲ ਜਾ ਕੇ ਚੈੱਕ ਕਰ ਸਕਦੇ ਹੋ ਜਿਹੜਾ ਨਹੀਂ ਸਕੂਲ ਉਹਨਾਂ ਬੱਚਿਆਂ ਦੇ ਬੈਗ ਦੇ ਵਿੱਚੋਂ ਇੱਕੋ ਹੀ ਦੁਕਾਨ ਦੀਆਂ ਕਿਤਾਬਾਂ ਨਿਕਲਦੀਆਂ ਫਿਰ ਇੱਕ ਹੋਰ ਚੀਜ਼ ਕਹੀ ਜਾਂਦਾ ਕਿ ਪਬਲਿਸ਼ਰ ਜਿਹੜੇ ਹੈ ਜਿਹੜੇ ਪਬਲਿਸ਼ਰ ਰਹਿ ਲਗੇ ਉਹ ਕਾਉਂਟ ਕਰ ਦਿੰਦੇ ਵੀ ਇਹ ਕਾਬਰ ਖੰਗੀਆਂ ਕੋਲ ਚਲੋ ਮੈਂ ਮੈਂ ਤੁਹਾਡੀ ਇਸ ਗੱਲ ਦਾ ਜਵਾਬ ਮੈਂ ਤੁਹਾਡੀ ਇਸ ਗੱਲ ਦਾ ਜਵਾਬ ਦਿੰਨੀ ਆ ਕਿ ਪਿਛਲੇ 3 ਸਾਲ ਤੋਂ ਲਗਾਤਾਰ ਇਹਦੇ ਤੇ ਕੰਮ ਚੱਲ ਰਿਹਾ ਕੋਈ ਵੀ ਵਿਗੜਿਆ ਹੋਇਆ ਟੰਚਾ ਤੁਸੀਂ ਇੱਕ ਦਿਨ ਦੇ ਵਿੱਚ ਠੀਕ ਨਹੀਂ ਕਰ ਸਕਦੇ ਇਹਨੂੰ ਸਾਲੋ ਸਾਲ ਇਹਨੂੰ ਦਹਾਕੇ ਲੱਗੇ ਨੇ ਖਰਾਬ ਹੋਣ ਵਾਸਤੇ ਇਹਨੂੰ ਠੀਕ ਹੋਣ ਲਈ ਥੋੜਾ ਸਮਾਂ ਚਾਹੀਦਾ ਪਿਛਲੀ ਵਾਰ ਵੀ ਸੀਐਮ ਸਾਹਿਬ ਨੇ ਬਹੁਤ ਸ਼ਕਤੀ ਦੇ ਨਾਲ ਬਿਆਨ ਦਿੱਤਾ ਸੀ ਐਸ ਵਾਰ ਤਾਂ ਨੋਟੀਫਿਕੇਸ਼ਨ ਜਾਰੀ ਹੋਇਆ ਦੋ ਚੀਜ਼ਾਂ ਵਾਸਤੇ ਇੱਕ ਨੋਟੀਫਿਕੇਸ਼ਨ ਜਾਰੀ ਹੋਇਆ ਕਿ ਪੰਜਾਬੀ ਜਿਹੜੀ ਹਰ ਸਕੂਲ ਦੇ ਵਿੱਚ ਲਾਜ਼ਮੀ ਉਹ ਪੰਜਾਬੀ ਇਸ ਸੂਬੇ ਦੀ ਮਾਂ ਬੋਲੀ ਆ ਔਰ ਜਿੰਨੀ ਚੰਗੀ ਜਿਹੜਾ ਪੰਜਾਬੀ ਪੜਨਾ ਪੰਜਾਬੀ ਦਾ ਸਿਲੇਬਸ ਪੜਨਾ ਪੰਜਾਬ ਪੰਜਾਬ ਦੇ ਬਾਰੇ ਦੇ ਵਿੱਚ ਪੜਨਾ ਹਰ ਇੱਕ ਸਟੂਡੈਂਟ ਦਾ ਹੱਕ ਬਣਦਾ ਇੱਕ ਨੰਬਰ ਏ ਦੂਸਰੇ ਨੰਬਰ ਦੇ ਤੇ ਇਸ ਵਾਰ ਬੜੀ ਸ਼ਕਤੀ ਦੇ ਨਾਲ ਹਦਾਇਤ ਹੋਈ ਆ ਕਿ ਬੱਚਿਆਂ ਨੂੰ ਯੂਨੀਫਾਰਮਾਂ ਲਈ ਵੀ پابੰਦ ਨਹੀਂ ਕੀਤਾ ਜਾਏਗਾ ਜੇ ਇੱਕ ਵੀ ਸ਼ਿਕਾਇਤ ਜਾਂਦੀ ਆ ਤੇ ਉਹ ਸਕੂਲ ਤੇ ਕਾਰਵਾਈ ਹੋਏਗੀ ਕਿਤਾਬਾਂ ਬੱਚੇ ਜਿਹੜੇ ਆ ਉਹਨਾਂ ਨੂੰ ਸਿਲੇਬਸ ਤੇ ਦਿੱਤਾ ਜਾਏਗਾ ਉਹ ਜਿੱਥੋਂ ਮਰਜੀ ਕਰਿਤਣਗੇ ਔਰ ਉਹਦੇ ਵਾਸਤੇ ਦੇਖੋ ਤੁਸੀਂ ਜੇ ਇੱਕਦਮ ਜਦੋਂ ਹੁਕਮ ਹੁੰਦਾ ਆ ਐਦਾਂ ਤਾਂ ਹੈ ਨਹੀਂਗਾ ਕਿ ਰਾਤ ਤੋਂ ਰਾਤ ਕਿਸੇ ਪਬਲਿਸ਼ਰ ਨੇ ਕਿਤਾਬਾਂ ਛਾਪ ਦੇਣੀਆਂ ਤਾਂ ਉਹਨਾਂ ਨੂੰ ਉੱਥੋਂ ਕਿਤਾਬਾਂ ਮਿਲ ਜਾਣੀਆਂ ਹਰ ਇੱਕ ਸਿਸਟਮ ਦੇ ਨੂੰ ਚੱਲਣ ਵਾਸਤੇ ਉਹਨੂੰ ਉੱਥੇ ਤੱਕ ਪਹੁੰਚਣ ਵਾਸਤੇ ਸਮਾਂ ਲੱਗਦਾ ਔਰ ਪ੍ਰਾਈਵੇਟ ਸਕੂਲਾਂ ਨੂੰ ਨਰਥ ਪਾਉਣ ਵਾਸਤੇ ਸਰਦਾਰ ਪੁਕਨ ਸਿੰਘ ਜੀ ਮਾਨ ਬਹੁਤ ਸਖਤ ਨੇ ਔਰ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਇਹਦੇ ਰਿਜ਼ਲਟ ਨਜ਼ਰ ਆਉਣਗੇ बिल्कुल जरूर नजर ਆਉਣਗੇ प्राइवेटेशन ਨੂੰ ਦੈਟਸਪੋਟ ਜੀ ਜੀ ਠੀਕ ਹੋ ਗਿਆ 2023 ਇਟਸ ਓਕੇ ਇਟਸ ਓਕੇ ਇਟਸ ਓਕੇ ਇਟਸ ਇਟਸ ਓਕੇ ਇਟਸ ਓਕੇ ਬਹੁਤ ਚੰਗੀ ਗੱਲ ਹੈ ਕਿ ਤੁਸੀਂ ਮੇਰੇ ਧਿਆਨ ਦੇ ਵਿੱਚ ਲੈ ਕੇ ਆਂਦਾ ਮੈਂ ਉਹਦੇ ਉੱਤੇ ਅੱਜ ਹੀ ਇਹਦੇ ਦੇ ਉੱਤੇ ਕਾਰਵਾਈ ਕਰਦੇ ਆ ਕਿ ਵੀ ਬਾਥੂਮਾਂ ਨੂੰ ਜ਼ਿੰਦਗੀ ਕਿਉਂ ਲੱਗੇ ਹੋਏ ਆ ਖੁਲਵਾਏ ਵੀ ਜਾਣਗੇ ਔਰ ਰੈਗੂਲਰ ਰੋਪੋ ਚਲਾਈ ਵੀ ਜਾਣਗੇ ਮੈਮ ਜਨਵਰੀ ਦੇ ਵਿੱਚ ਇੱਕ ਪ੍ਰਾਇਮਰੀ ਸਕੂਲ ਸੀ ਬੱਚਾ ਉਹ ਕਾਫੀ ਸਾਲ ਪਹਿਲਾਂ ਬੰਦ ਕਰ ਦਿੱਤਾ ਸੀ ਹੁਣ ਨੌਰੀਆ ਰਾਮ ਘੀਟ ਦੇ ਕੋਲ ਇੱਕ ਪ੍ਰਾਇਮਰੀ ਸਕੂਲ ਸੀ ਉਹ ਨੂੰ ਵੀ ਬੰਦ ਕਰ ਦਿੱਤਾ ਗਿਆ ਇਹ ਉਹਦਾ ਅਗਲੀ ਕਰਨ ਕਰ ਰਿਹਾ ਆ ਉਹਦੇ ਬਾਰੇ ਮੈਂ ਬੜੀ ਮੇਰੀ ਆਪਣੀ ਵੀ ਬੜੀ ਸਟ੍ਰੈਟਜੀ ਜਿਹੜੀ ਸਕੂਲਾਂ ਵਾਸਤੇ ਉਹ ਕਲੀਅਰ ਹੈ ਕਿ ਮੈਂ ਆਪਣੇ ਹਲਕੇ ਦੇ ਵਿੱਚ ਵੀ ਘੱਟੋ ਘੱਟ 20 ਨਵੇਂ ਸਕੂਲ ਅਸੀਂ ਬਣਾਉਣੇ ਆ ਜਿੱਥੇ ਜਿੱਥੇ ਹਾਲਾਤ ਮਾੜੇ ਨੇ ਔਰ ਉੱਥੇ ਬੱਚੇ ਆ ਸਕਦੇ ਉੱਥੇ ਸਕੂਲ ਬਣਾਉਣੇ ਆ ਨੂਰਮੈਲ ਦਾ ਸਕੂਲ ਜਿਹੜਾ ਇੱਕ ਚਰਚਾ ਦਾ ਵਿਸ਼ਾ ਬਣਿਆ ਹੋਇਆ ਸੀ ਜਿਹੜਾ ਪਿਛਲੇ ਤਕਰੀਬਨ ਇਹਨਾਂ ਸਾਲਾਂ ਤੋਂ ਰੁਕਿਆ ਹੋਇਆ ਸੀ ਉੱਤੇ 16 ਕਰੋੜ ਰੁਪਈਆ ਖਰਚਿਆ ਜਾਣਾ ਸਾਰੇ ਪ੍ਰਬੰਧ ਮੁਕੰਮਲ ਹੋ ਗਏ ਜਸਟ ਜਦ ਹੀ ਆ ਸਾਡੀ ਬਜਟ ਦੇ ਪੈਸੇ ਸਾਨੂੰ ਮਿਲਦੇ ਆ ਸੀ ਉਹਦਾ ਸਕੂਲ ਬਣਾਉਣਾ ਨੰਬਰ 2 ਤੇ ਮੈਂ ਆਪਣੇ ਤੌਰ ਤੇ ਮੈਨੂੰ ਕਿਸੇ ਨੇ ਫੋਰਸ ਨਹੀਂ ਸੀ ਕੀਤਾ ਅਸੀਂ ਆਪਣੇ ਤੌਰ ਤੇ ਇੱਕ ਜਿਹੜਾ ਸਾਡੇ ਕੋਲ ਕਪੂਰਥਾ ਚੌਕ ਦੇ ਵਿੱਚ ਜਗ੍ਹਾ ਆ ਉਹ ਕੌਂਸਲ ਨੇ ਮੈਨੂੰ ਥੋੜਾ ਚਿਰ ਕਾਫੀ ਥੋੜਾ ਚਿਰ ਨਹੀਂ ਕਾਫੀ ਚਿਰ ਖਰਾਬ ਕੀਤਾ ਉਹ ਜਗ੍ਹਾ ਪਹਿਲਾਂ ਮੈਂ ਉਹਨਾਂ ਨੂੰ ਕਿਹਾ ਕਿ ਮੈਨੂੰ ਰੈਜ਼ੋਲੂਸ਼ਨ ਕਰਕੇ ਦੇ ਦਿਓ ਉੱਥੇ ਸਰਕਾਰ ਨੇ ਸਕੂਲ ਬਣਾਉਣਾ ਆ ਪੂਰੇ ਪੈਸੇ ਲਾ ਕੇ ਵਧੀਆ ਸਕੂਲ ਬਣਾਉਣਾ ਅਸੀਂ ਉਹ ਸਕੂਲ ਨੂੰ 10ਵੀਂ ਤੱਕ ਬਣਾਵਾਂਗੇ ਪਹਿਲਾਂ ਪ੍ਰਾਇਮਰੀ ਬਣਾਵਾਂਗੇ ਫਿਰ 10ਵੀਂ ਤੱਕ ਬਣਾਵਾਂਗੇ ਔਰ ਉਹਦੇ ਵਿੱਚ ਉਹ ਗੋਗਲੂਆਂ ਤੋਂ ਮਿੱਟੀ ਚਾੜਨ ਵਾਲਿਆ ਕਰਕੇ ਕਿਉਂਕਿ ਮੈਂ ਮੀਟਿੰਗ 'ਚ ਸ਼ਾਮਲ ਨਹੀਂ ਹੋਈ 7 ਮਰਲੇ ਜਗ੍ਹਾ ਦਾ ਮਤਆਪਾਰਤਾ ਹੁਣ ਤੁਸੀਂ ਮੈਨੂੰ ਦੱਸੋ 7 ਮਰਲੇ ਜਗ੍ਹਾ ਦੇ ਵਿੱਚ ਕਿਹੜਾ ਸਕੂਲ ਬਣਦਾ ਉਹ ਤੋਂ ਉਹੀ ਖੁੱਡੇ ਕੀ ਗੱਲ ਗਰੀਬਾਂ ਦੇ ਬੱਚਿਆਂ ਨੂੰ ਸੁੱਖਿਆ ਹੋਇਆ ਕਿ ਉਹਨਾਂ ਨੇ ਖੁੱਡਿਆਂ ਦੇ ਵਿੱਚ ਵੱੜ ਕੇ ਪੜ੍ਹਨਾ ਫਿਰ ਉਸ ਤੋਂ ਬਾਅਦ ਫਿਰ ਮੈਂ ਇਹਨਾਂ ਨੂੰ ਕਿਹਾ ਕਿ ਵੀ ਮੈਨੂੰ ਉਹ ਸਾਰੀ ਜਗ੍ਹਾ ਚਾਹੀਦੀ ਆ ਤੁਸੀਂ ਸਾਰੀ ਜਗ੍ਹਾ ਜਿਹੜੀ ਆ ਉਹ ਤੁਹਾਨੂੰ ਜਾਂ ਤਾਂ ਐਜੂਕੇਸ਼ਨ ਬੋਰਡ ਦੇ ਨਾਮ ਲਗਵਾਨੀ ਪੈਣੀ ਆ ਜਾਂ ਮੈਨੂੰ 1 ਰੁਪਇਆ ਲੀਸ ਤੇ ਦੇਣੀ ਆ ਹੁਣ ਆ ਜਿਹੜੀ ਪਿਛਲੀ ਮੀਟਿੰਗ ਹੋਈ ਸੀ ਉਹਦੇ ਵਿੱਚ ਮੈਂ ਰੈਜ਼ੋਲੂਸ਼ਨ ਕਰਵਾਇਆ ਕਿ ਉਹ ਸਾਰੀ ਦੀ ਸਾਰੀ ਜਗ੍ਹਾ ਦੇ ਵਿੱਚ ਅਸੀਂ ਸਕੂਲ ਬਣਾਉਣਾ ਆ ਹਾਲਾਂਕਿ ਉੱਥੇ ਸ਼ੁਰੂਆਤ ਵੀ ਕਰ ਦਿੱਤੀ ਗਈ ਵਾਸ਼ਰੂਮ ਵਗੈਰਾ ਬਣ ਵੀ ਗਏ ਆ ਔਰ ਆਉਣ ਵਾਲੇ ਟਾਈਮ ਦੇ ਵਿੱਚ ਬਹੁਤ ਜਲਦੀ ਇੱਕ ਪਰਮਿਸ਼ਨ ਹੁਣ ਜਿਹੜੀ ਆ ਸਰਕਾਰ ਦੇ ਕੋਲ ਉਹ ਭੇਜਣੀ ਹੁੰਦੀ ਆ ਡਿਪਾਰਟਮੈਂਟ ਦੇ ਕੋਲ ਗਈ ਹੋਈ ਆ ਇਹਨਾਂ ਦੇ ਕੋਲੋਂ ਮੈਂ ਮਤਾ ਪਵਾ ਲਿਆ ਕਿ ਪੂਰੀ ਜਗ੍ਹਾ ਦੇ ਵਿੱਚ ਅਸੀਂ ਸਕੂਲ ਬਣਾਵਾਂਗੇ ਔਰ ਉਹ ਇਹਨਾਂ ਨੇ ਡਿਪਾਰਟਮੈਂਟ ਨੂੰ ਜਿਹੜਾ ਲੋਕਲ ਬਾਡੀ ਡਾਇਰੈਕਟਰ ਨੂੰ ਭੇਜ ਦਿੱਤਾ ਹੋਇਆ ਔਰ ਮੈਂ ਖੁਦ ਵੀ ਆਪਣੇ ਵੱਲੋਂ ਵੀ ਕਹਿ ਦਿੱਤਾ ਉਹ ਇੱਕ ਦੋ ਦਿਨ ਦੇ ਵਿੱਚ ਸਾਡੇ ਕੋਲ ਉਹਦੀ ਲੀਜ਼ ਦੀ ਜਿਹੜੀ ਪਰਮਿਸ਼ਨ ਆ ਜਾਏਗੀ ਅਸੀਂ ਇੱਕਰਪੈ ਲੀਜ਼ ਦੇ ਉੱਤੇ ਇਹਨਾਂ ਦੇ ਕੋਲੋਂ ਜਗ੍ਹਾ ਲੈ ਕੇ ਉੱਥੇ ਸ਼ਾਨਦਾਰ ਸਾਫ਼ ਸੁਥਰਾ ਸਕੂਲ ਜਿਹੜਾ ਉਹ ਉਹ ਕੁਝ ਮਲਿਆਂ ਵਾਸਤੇ ਸੁਣੋ ਸੁਣੋ ਸੋਣਾ ਸੋਲ ਸਾਹਿਬ ਸੁਣੋ ਉੱਥੇ ਹੁਣ ਉਹਦੇ ਵਿੱਚ ਕੁਮਾਲਪੁਰਾ ਬਗਿਹੜਪੁਰਾ ਗੁਨਾਨਕਪੁਰਾ ਮੱਲਾ ਗੋਂਸ ਇੱਧਰ ਹੋਰ ਜਿੰਨਾ ਗਰੀਬ ਤਬਕਾ ਲੱਗਦਾ ਸਾਰਾ ਹੀ ਉਸ ਸਕੂਲ ਨੂੰ ਲੱਗਦਾ ਐਸ ਵੇਲੇ ਉਹ ਸਕੂਲ ਉਹ ਸਕੂਲ ਤਾਂ ਮੈਨੂੰ ਆਈਡੀਆ ਆਇਆ ਸੀ ਤੇ ਜਿਹੜਾ ਬਬਰੀਕ ਮੁਹੱਲਾ ਕਹਿੰਦੇ ਬਗੈੜਪੁਰਾ ਵੀ ਕਹਿੰਦੇ ਆ ਉੱਥੇ ਮੈਂ ਗਈ ਸੀ ਇਲੈਕਸ਼ਨ ਦੇ ਵਿੱਚ ਤੇ ਉੱਥੇ ਗੁਰਦੁਆਰੇ ਦੇ ਵਿੱਚ ਉਹ ਸਕੂਲ ਚੱਲਦਾ ਸੀ ਛੋਟਾ ਜਿਹਾ ਫਗਨ ਬਾਦਮੀ ਕੀ ਜੀ ਦਾ ਮੰਦਿਰ ਆ ਜਿਹਦੇ ਵਿੱਚ ਉਹ ਸਕੂਲ ਚੱਲਦਾ ਸੀ ਉਸ ਮੰਦਿਰ ਦਾ ਵੀ ਜਿਹੜਾ ਹੈਗਾ ਉੱਥੇ ਅਸੀਂ ਇੱਕ ਕਮਿਊਨਿਟੀ ਹਾਲ ਬਣਾ ਰਹੇ ਹਾਂ ਐਸ ਵੇਲੇ ਕੰਮ ਚੱਲਦੇ ਆ ਉਹ ਕਮਿਊਨਿਟੀ ਹਾਲ ਜਿਹੜਾ ਲੋਕਾਂ ਦੇ ਸਪਰਤ ਕਰਨਗੇ ਜਿੰਨੀ ਦੇਰ ਸਾਡਾ ਸਕੂਲ ਇਹ ਬਣਨਾ ਆ ਇਹਨੂੰ ਟਾਈਮ ਲੱਗੂਗਾ 2 4 6 ਮਹੀਨੇ ਜਿੰਨਾ ਟਾਈਮ ਲੱਗੂਗਾ ਉੰਨੀ ਦੇਰ ਉਸ ਹਾਲ ਦੇ ਵਿੱਚ ਅਸੀਂ ਉਹ ਸਕੂਲ ਜਿਹੜਾ ਉਹ ਰੈਗੂਲਰ ਚੱਲਦਾ ਰੱਖਾਂਗੇ ਆ ਤਾਂ ਉਸ ਕਰਾ ਆ ਜੋਤਿ ਕਸ਼ਿਆਪਾ ਨੂੰ ਮੈਂ ਚੱਲਦੀ ਆ ਤਾਂ ਹਾਲਕੇ ਦੇ ਵਿੱਚ ਕਿੰਨਾ ਘੰਗਾਰਾ ਤੁਹਾਨੂੰ ਲੱਗਿਆ ਬਹੁਤ ਵੱਡਾ ਹੰਗਾਰਾ ਮਿਲ ਰਿਹਾ ਬਹੁਤ ਵੱਡੇ ਪੱਦਰ ਦੇ ਉੱਤੇ ਲੋਕਾਂ ਦੇ ਲੋਕਾਂ ਦੇ ਵਿੱਚ ਜਿਹੜਾ ਜਿਹੜਾ ਸਹਿਮ ਹੋਣਾ ਚਾਹੀਦਾ ਸੀ ਜਿਹੜਾ ਡਰ ਹੋਣਾ ਚਾਹੀਦਾ ਸੀ ਉਹ ਪੈਦਾ ਹੋਇਆ ਔਰ ਲੋਕਾਂ ਦਾ ਭਰੋਸਾ ਵੀ ਵਧਿਆ ਮੈਨੂੰ ਹਰ ਪਾਸਿਓਂ ਇਹ ਚੰਗੀਆਂ ਖਬਰਾਂ ਮਿਲ ਰਹੀਆਂ ਨੇ ਕਿ ਬਹੁਤ ਵੱਡਾ ਫਰਕ ਆ ਰਿਹਾ ਪਰ ਮੈਂ ਇਹ ਨਹੀਂ ਕਹਿੰਦੀ ਕਿ ਵੀ ਜਿਹੜਾ ਇਹ ਖਤਮ ਹੋ ਗਿਆ ਉਹਦੇ ਤੇ ਲਗਾਤਾਰ ਜਿਹੜੀ ਆ ਕਾਰਵਾਈ ਚੱਲਦੀ ਪਈ ਆ ਔਰ ਚੱਲਦੀ ਕਾਰਵਾਈ ਦੇ ਵਿੱਚ ਆਪਾਂ ਇਹਨੂੰ ਸਿਰੇ ਲਗਾਵਾਂਗੇ ਸਰਕਾਰ ਨੇ ਤਿਆਹੀਅਤ ਕੀਤਾ ਹੋਇਆ ਯੁੱਧ ਜਿਹੜਾ ਨਸ਼ਾ ਵਿਰੁੱਧ ਤੁਹਾਡੀ ਵੀ ਸਭ ਦੇ ਸਹਿਯੋਗ ਦੀ ਲੋੜ ਹੈ ਤੁਸੀਂ 22 ਯਰਸ ਦਾ ਲੜਕਾ ਨਸ਼ੇ ਦੇ ਕਰਕੇ ਮਰ ਰਿਹਾ ਵਿੱਚ ਡਿੱਗ ਰਿਹਾ ਤੂੰ ਤੇ ਨੀਐਸਪੀ ਸਾਹਿਬ ਜ਼ਿੰਮੇਵਾਰ ਨਹੀਂ ਹੈਗਾ ਨਹੀਂ ਜੀ ਇਹ ਇਹ ਗਲਤ ਹੈ ਕਿਉਂਕਿ ਹੁਣ ਜਿਹਨੇ ਵੀ ਜਿਹੜੀ ਵੀ ਡੈਥ ਹੋ ਮੈਂ ਇੱਕ ਗੱਲ ਤੁਹਾਡੇ ਨਾਲ ਸ਼ੇਅਰ ਕਰਨੀ ਚਾਹੁੰਦੀ ਹਾਂ ਹੁਣ ਜਦੋਂ ਕੋਈ ਵੀ ਡੈਥ ਹੋਣੀ ਹੈ ਨਾ ਉਹ ਨਸ਼ੇ ਦੇ ਕਾਟੇ ਡੈਥ ਹੋਣੀ ਹੈ ਗਲਤ ਮਲਤ ਤਰੀਕੇ ਦੇ ਨਾਲ ਕੋਈ ਨਾ ਕੋਈ ਗੋਲੀਆਂ ਦੇ ਇੰਜੈਕਸ਼ਨ ਲਾਉਂਦੇ ਨੇ ਬੱਚੇ ਜਦੋਂ ਨਸ਼ਾ ਨਹੀਂ ਮਿਲਦਾ ਜਦੋਂ ਨਸ਼ੇ ਦੀ ਚੇਨ ਟੁੱਟਦੀ ਆ ਫਿਰ ਮੋਤਾਂ ਹੁੰਦੀਆਂ ਆ ਤੁਹਾਨੂੰ ਤੁਹਾਨੂੰ ਸਾਥ ਦੇਣਾ ਪਏਗਾ ਸਾਡਾ ਕਿ ਕਿਤੇ ਨਾ ਕਿਤੇ ਤੁਸੀਂ ਸ਼ੁਕਰ ਕਰੋ ਕਿ ਸਿਰਫ ਇੱਕ ਮੌਤ ਹੋਈ ਆ ਔਰ ਅਸੀਂ ਕੋਸ਼ਿਸ਼ ਕਰ ਰਹੇ ਆ ਕਿ ਵੀ ਬੱਚੇ ਹਰ ਇੱਕ ਨੂੰ ਕਹਿ ਕੇ ਰੱਖਿਆ ਹੋਇਆ ਤੁਹਾਨੂੰ ਵੀ ਅਪੀਲ ਕਰਦੇ ਆ ਕਿ ਤੁਸੀਂ ਹਰ ਵੇਲੇ ਲੋਕਾਂ ਦੇ ਵਿੱਚ ਰਹਿੰਦੇ ਹੋ ਤੁਹਾਡੇ ਹੱਥ ਕੋਈ ਬੱਚਾ ਲੱਗਦਾ ਆ ਜਿਹੜਾ ਨਸ਼ਾ ਕਰਦਾ ਸਾਨੂੰ ਦੱਸੋ ਅਸੀਂ ਉਹਦਾ ਇਲਾਜ ਕਰਾਵਾਂਗੇ ਕੀ ਚੀਜ਼ ਵੀ ਆ ਨਸ਼ੇ ਵਾਲੇ ਕੀ ਸੋ ਨ 70 ਕਰਾਂ ਦੀ ਵੀ ਨਹੀਂ ਸੋਦੀ ਵਿੱਚ ਨਸ਼ਾ ਵਿਗਦਾ ਮੈਂ ਉੱਥੇ ਆ ਹੋ ਰਿਹਾ ਮੈਨੂੰ ਦੱਸੋ ਤੁਸੀਂ ਮੈਂ 80 ਲੱਖ ਦਾ ਰੇੜੀ ਮਾਰਕੀਟ ਬਣਿਆ ਉਹਦੇ ਅੰਦਰ ਨਸ਼ਾ ਮੈਨੂੰ ਦੱਸੋ ਮੈਨੂੰ ਮੈਨੂੰ ਦੱਸੋ ਤੁਸੀਂ ਤੁਹਾਨੂੰ ਮੈਂ ਬੈਠੀ ਆ ਮੈਂ ਮੈਂ ਕਿਹੜਾ ਐਮਐਲਏ ਬਣ ਕੇ ਬੈਠੀ ਤੁਹਾਡੇ ਵਿੱਚ ਮੈਂ ਤਾਂ ਇੱਕ ਕਾਉਂਸਲਰ ਇੱਕ ਸਰਪੰਚ ਬਣ ਕੇ ਤੁਹਾਡੇ ਵਿੱਚ ਰਹਿੰਦੀ ਆ ਤੁਸੀਂ ਮੇਰੇ ਤੱਕ ਜਦੋਂ ਮਰਜ਼ੀ ਅਪਰੋਚ ਕਰੋ ਮੈਨੂੰ ਦੱਸੋ ਕੋਈ ਪੱਤਰਕਾਰ ਐਸਾ ਹੋਵੇ ਜਿਹੜੇ ਕਦੀ ਮੈਨੂੰ ਅਪਰੋਚ ਕੀਤੀ ਹੋਵੇ ਫੋਨ ਕੀਤਾ ਹੋਵੇ ਮੈਂ ਕਿਸੇ ਦਾ ਫੋਨ ਨਾ ਚੱਕਾਂ ਜਾਂ ਕੋਈ ਤੁਸੀਂ ਮੈਨੂੰ ਅਪਰੋਚ ਕਰੋ ਮੈਨੂੰ WhatsApp ਮੈਸੇਜ ਕਰੋ। ਤੁਸੀਂ ਪੁਲਿਸ ਨਹੀਂ ਸੁਣ ਰਹੀ ਮੈਮ ਫੇਰ ਅਸੀਂ ਕੀ ਕਰ ਸਕਦੇ? ਪੁਲਿਸ ਤਾਂ ਹੀ ਕਰਦਨੇ ਪ੍ਰਬੰਧ ਪੁਲਿਸ ਤਾਂ ਕੀ ਚਾੜਤਿਆ ਕਿ ਤੁਹਾਡੀ ਨਾ ਸੁਣ ਰਹੀ ਕੋਈ ਗੱਲ ਇਹ ਕੋਈ ਮਸਲਾ ਨਹੀਂ ਹੈ। ਸਿਵਲ ਹਸਪਤਾਲ ਦੇ ਵਿੱਚ ਡਾਕਟਰ ਤਾਂ ਘੱਟ ਹੈਗੇ ਜਗੇ ਪੂਰਾ ਸਟਾਫ ਹੀ ਘਟਿਆ ਲੋਕਾਂ ਖੱਜਲ ਖਰਾਬ ਬਹੁਤ ਹੋਣਾ ਰਿਹਾ ਹੈ। ਕੋਸ਼ਿਸ਼ ਕਰ ਰਹੇ ਹਾਂ ਨਵੇਂ ਡਾਕਟਰਾਂ ਦੀ ਭਰਤੀ ਹੋਈ ਹੈ ਉਹ ਚ ਸਾਨੂੰ ਮਿਲਣਗੇ ਕੁਝ ਨਾ ਕੁਝ ਜ਼ਰੂਰ ਮਿਲਣਗੇ ਦੇਖੋ ਇਹ ਕੋਈ ਮਟੀਰੀਅਲ ਤਾਂ ਹੈਨੇਗਾ ਕੋਈ ਪ੍ਰੋਡਕਟ ਤਾਂ ਹੈਨੇਗਾ ਕਿ ਅਸੀਂ ਬਾਹਰਲੇ ਮੁਲਕ ਤੋਂ ਮਗਾ ਲਈਏ ਜਾਂ ਦੂਜੀ ਸਟੇਟ ਚੋਂ ਮਗਾ ਲਈਏ ਡਾਕਟਰ ਹੀ ਨਹੀਂ ਹੈਗੇ ਜਿੰਨੇ ਡਾਕਟਰ ਹੁਣ ਤੱਕ ਭਰਤੀ ਕੀਤੇ ਆ ਹੁਣ ਜਿੰਨੇ ਸੀਨੇ ਡਾਕਟਰ ਆ ਸਭ ਨੇ ਆਪੋ ਆਪਣੀਆਂ ਦੁਕਾਨਾਂ ਹਸਪੀਟਲ ਬਣਾ ਲਏ ਉਹ ਐਡਵਾਂਸ ਦੇ ਵਿੱਚ ਅਸਤੀਫੇ ਦੇ ਕੇ ਤਾਂ ਆਪਣੇ ਜਾ ਕੇ ਹਸਪੀਟਲ ਚਲਾ ਰਹੇ ਆ ਹੁਣ ਜਿਹੜੇ ਸਰਦਾਰ ਭਗਤ ਸਿੰਘ ਜੀ ਮਾਨ ਨੇ ਪੰਜ ਜਿਹੜੇ ਮੈਡੀਕਲ ਕਾਲਜ ਖੋਲ੍ਹਦੇ ਉਹਦਾ ਉਹਦਾ ਮਕਸਦ ਕੀ ਆ ਕਿ ਫ੍ਰੀ ਬੱਚੇ ਪੜਨਗੇ ਫ੍ਰੀ ਬੱਚੇ ਡਾਕਟਰ ਬਣਨਗੇ ਤਾਂ ਸਾਡੇ ਕੰਮ ਆਉਣਗੇ ਜਿਹੜੇ ਪੁਰਾਣੇ ਜ਼ਮਾਨਿਆਂ ਦੇ ਵਿੱਚ ਜਿਨ੍ਹਾਂ ਨੇ ਕਰੋੜਾਂ ਰੁਪਈਆ ਰਿਸ਼ਵਤ ਦੇ ਕੇ ਤੇ ਕਰੋੜਾ ਰੁਪਇਆ ਦੇ ਕੇ ਜਿਨ੍ਹਾਂ ਨੇ ਦਾਖਲੇ ਲਏ ਸੀ ਜੰਝਟਿੰਗ ਕਰੋੜਾ ਰੁਪਇਆ ਖਰਚ ਕੇ ਜਿਹੜੇ ਡਾਕਟਰ ਬਣੇ ਆ ਉਹ ਸਾਡੀ ਕਿਉਂ ਸੁਣਨਗੇ ਬਈ ਅਸੀਂ ਕਿੱਦਾਂ ਪੂਰੇ ਕਰਨਗੇ ਉਹਨਾਂ ਦੇ ਪੈਸੇ ਨਾਲ ਡਾਕਟਰ ਤਾਂ ਹੈਗੇ ਵੀ ਅਜੇ ਮੰਨ ਲਓ ਜਿੰਨੇ ਡਾਕਟਰ ਜਿਹੜੇ ਹੈਗੇ ਆ ਉਹਦੇ ਤੇ ਆਪਾਂ ਆਪਾਂ ਚੱਲਾਂਗੇ ਕਿਸੇ ਆਪਾਂ ਆਪਾਂ ਚੱਲਾਂਗੇ ਕਿਸੇ ਹਸਪੀਟਲ ਤੋਂ ਯਾਰ ਤੁਹਾਡੇ ਕਿਸੇ ਹੋਰੀ ਧਿਆਨ ਚ ਵੀ ਅੰਦਰ ਸੀ ਕੋਈ ਸਰਕਾਰੀ ਡਾਕਟਰ ਜਿੰਨੇ ਵੀ ਆ ਜਿਹੜੇ ਹੈਗੇ ਕੋਰਪੋਰੇਟ ਨੇ ਅੰਦਰ ਸੀ ਕੁਝ ਸਪੈਸ਼ਲਿੰਗ ਵੀ ਕਰ ਤੁਹਾਨੂੰ ਕਰਾਉਣੀ ਪਰ ਉਹ ਹਾਲਾਤ ਉਹ ਵੀ ਆਹੋ ਠੀਕ ਨੰਬਰ ਪੇਸ਼ੈਂਟ ਭੇਜ ਲਿਓ ਕਹੇ ਪਰ ਉਹ ਨਾਲ ਹੋ ਸਕਦਾ। ਉਹ ਦਾ ਹੋ ਸਕਦਾ। ਕੀ ਕਰੂਗਾ ਗਰੀਬ। ਚਲੋ ਆਪਾਂ ਕਰਦੇ ਫਿਰ ਉਹਦਾ ਹੱਲ। ਸਾਰੇ ਜਣ। ਉਹ ਸੁਣੋ ਮੇਰੀ ਗੱਲ। ਹੁਣ ਮੇਰੀ ਇੱਕ ਇੱਕ ਵਾਰ ਤੁਸੀਂ ਮੇਰੀ ਸੁਣੀਓ। ਸੁਣੋ ਬਾਜ ਸੁਣੋ। ਉਹ ਸੁਣੋ ਸੁਣੋ ਸੁਣੋ। ਸੁਣੋ। ਲੱਖ ਰੁਪਈਆ ਦੀ ਗੱਲ ਕੀਤੀ ਏ ਤੁਸੀਂ ਉਹ ਦਿਨ ਵੀ। ਮੇਰੀ ਗੱਲ ਹੁਣ ਮੇਰੀ ਗੱਲ ਸੁਣੋ। ਅੱਛਾ ਮੇਰੀ ਗੱਲ ਸੁਣੋ ਹੁਣ ਧਿਆਨ ਦੇ ਨਾਲ। ਕਿ ਪ੍ਰੈਸ ਕਾਨਫਰੈਂਸ ਆਪਾਂ ਖਤਮ ਕਰਦੇ ਆਂ। ਕੁਣ ਅਸੀਂ ਬੈਠਦੇ ਆਂ ਖਾਣਾ ਪੀਣਾ ਖਾਣੇ ਗੱਲਾਂ ਕਰਾਂਗੇ ਸੁਣ ਸੁਣ ਮੇਰੀ ਗੱਲ ਆਪਾਂ ਬੈਠਦੇ ਆਂ ਜੋ ਸੁਵਿਧੀਆਂ ਬਣ ਕੇ ਅਸੀਂ ਸਾਰੇ ਇਸ ਹਲਕੇ ਦੇ ਬਰਕਰਰ ਬਣ ਕੇ ਰਹਿੰਦੇ ਆਂ ਸਾਰੇ ਕੁਛ ਨੂੰ ਵਾਲਾ ਮਾਮਲਾ ਕਰਦੇ ਮੈਂ ਕੋਸ਼ਿਸ਼ ਕਰਦੀ ਆਂ ਮੈਂ ਡੀਐਸਪੀ ਨੂੰ ਹੁਣੇ ਬੁਲਾਉਣੇ ਆਪਾਂ ਬੈਠ ਕੇ ਕਰਦੇ ਆਂ ਤੁਸੀਂ ਉੱਥੇ ਵਿਜ਼ਿਟ ਕਰੋ ਡਾਕਟਰ ਬਾਜਵਾ ਵੱਲੋਂ ਆਪਰੇਸ਼ਨ ਇਕੱਠੇ ਚੱਲਾਂਗੇ ਆਪਾਂ ਕਿਸੇ ਦੀ ਪਲੇਟ ਬਿਲਕੁਲ ਦਿਖ ਰਹੀ ਹੈ ਜੀ ਕਿਸੇ ਦੇ ਜੰਮਾ ਦੇ ਵਿੱਚ ਹਵੇਸ਼ਾ ਆ ਉਰਿਆ ਔਰ ਪੰਜ ਪੰਜ ਛੇ ਛੇ ਦਰੋਂ ਤੇ ਪੱਟੀ ਨਹੀਂ ਹੋਈ ਚਲਦੇ ਆਂ ਭਾਈ ਕਦੇ ਦਿਨ ਚ ਛੁੱਟੀ ਵਣ ਦਿਨ ਜਾਓ ਜੀ ਡਿਵੀਡਪਾਰਟਮੈਂਟ ਦਾ ਸਮਤ ਹਾਂਜੀ ਬੋਲੋ ਬੋਲੋ ਮੈਂ ਕਿ ਚਲਦੇ ਫਿਰ ਬਾਰੇ ਦੋਸਤਾਂ ਤਾਰੀਆਂ ਆ ਜਮਾ ਇਹ ਕਿਥੇ ਚੱਲਦਾ ਅਸੀਂ ਸਕੂਲ ਅਸੀਂ ਅਸੀਂ ਪੱਤਨੇ ਵੱਡੇ ਸਕੂਲ ਬਣਾ ਲਈਏ ਜਿੱਥੇ ਬੱਚੇ ਨੂੰ ਲੈ ਕੇ ਜਾ ਇੱਥੇ ਖੁੰਝਾਂ ਖਾਈਆਂ ਤੇ ਚੱਲਦੇ ਸਕੂਲਾਂ ਵਿੱਚ ਬੱਚੇ ਦਾ ਵੀ ਕੀ ਫਿਊਚਰ ਹੈ ਬਹੁਤ ਹੋ ਰਹੇ ਮਰਜੀ 500 500 ਲੈਂਦੇ 600 ਬੰਦੇ ਦੀ ਓਪੀਡੀ ਆ ਫਿਰ ਹਸਪਤਾਲ ਹੈ न, मैं कैसे स्कूल आप अच्छा चलते हैं हॉस्पिटल किसका ना मैं थोड़ी ना सारे ना तो मेरा प्रॉमिस है सुनो मेरी बात मेरा थोड़ी ना प्रॉमिस है कि पांच चार दिन दे बच्चे बच्चा पास सारे जाने हॉस्पिटल चल लांगे और चल लांगे चल लांगे और देख दिया दे वो थे की हिलाते हैं मैं भी थोड़ी गा, ना ਥੈਂਕ ਯੂ ਐਂਡ ਮਾਈ ਥਰੋਟ ਬਹੁਤ ਬਹੁਤ ਧੰਨਵਾਦ ਅੱਜ ਤੁਸੀਂ ਇੰਨੀ ਵੱਡੀ ਗੈਂਟੀ ਚ ਪਹੁੰਚੇ ਹੋ ਮੈਨੂੰ ਇਸ ਗੱਲ ਦੀ ਖੁਸ਼ੀ ਬਹੁਤ ਆ ਚਾਹ ਵੀ ਆ ਕਿ ਤੁਸੀਂ ਅੱਜ ਸਾਰੇ ਜਣੇ ਆਏ ਹੋ ਔਰ ਆਪਾਂ ਹੁਣ ਬੈਠਦੇ ਆਂ ਸਾਡੇ ਸਾਰੇ ਸਹਬਾ ਨਾਲ ਇੱਥੇ ਬੈਠੇ ਆ ਇਹ ਆਪਾਂ ਗੱਲਾਂ ਕਰਦੇ ਨਾਲ ਅੱਜ ਸਰ ਨੂੰ ਇੱਕ ਛਿੜਾ ਦੇਣਾ ਸੀ ਜੀ ਸਰ ਹੁਕਮ ਲਿਖਿਆ ਕਰਾਂ ਦੀ ਬਾਰੇ ਹਾਂਜੀ ਬਈ ਇੱਡੀ ਜਿੱਥੇ ਪਾਜੀ ਸਾਥੀਓ ਜੀ ਉਧਰ ਵੇਖੇ ਆਮ ਆਦੀ ਪਾਰਟੀ ਦੇ ਵਿਧਾਇਕ ਬੀਬੀ ਇੰਦਰਜੀਤ ਕੌਰ ਮੰਦ ਜਿਹੜੀ ਅੱਜ ਪ੍ਰੈਸ ਕਾਨਫਰੰਸ ਹੋਈ ਹੈ ਜਿਹਦੇ ਵਿੱਚ ਉਹਨਾਂ ਨੇ ਡਾਕਟਰ ਪੀਆਰ ਅਬੈਦ ਖਾਨ ਸਾਹਿਬ ਜੀ ਔਰ ਵੱਖ-ਵੱਖ ਮੁੱਦਿਆਂ ਤੇ ਜਿਹੜੀ ਗੱਲਬਾਤ ਕੀਤੀ ਹੈ ਸੋ ਸਾਡੇ ਨਾਲ ਜੁੜੇ ਰਹਿਣੇ ਧੰਨਵਾਦ ਵੀਡੀਓ ਸ਼ੇਅਰ ਕਰਦੇ ਸਾਡੇ ਚੈਨਲ 2011 ਨੂੰ ਫੋਲੋ ਸਬਸਕ੍ਰਾਈਬ ਜਰੂਰ ਕਰੋ ਧੰਨਵਾਦ Isso.